ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਅੱਜ ਦੀ ਵੀਡੀਓ ਵਿੱਚ ਅਸੀਂ ਪੰਜਾਬ ਪੁਲਿਸ ਕਾਂਸਟੇਬਲ 2024 ਦੀ ਭਰਤੀ ਬਾਰੇ ਕੁਝ ਜ਼ਰੂਰੀ ਗੱਲਾਂ ਬਾਰੇ ਜਾਣਾਂਗੇ। ਤਾਂ ਜ਼ਿਆਦਾ ਸਮਾਂ ਖਰਾਬ ਨਾ ਕਰਦੇ ਹੋਏ ਵੀਡੀਓ ਸ਼ੁਰੂ ਕਰਦੇ ਹਾਂ। 29 ਫਰਵਰੀ 2024 ਨੂੰ ਇਸ ਭਰਤੀ ਦਾ ਅਫੀਸ਼ੀਅਲ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ, ਜੋ ਕਿ ਪੰਜਾਬ ਪੁਲਿਸ ਦਾ 2024 ਦਾ ਪਹਿਲਾ ਭਰਤੀ ਨੋਟੀਫਿਕੇਸ਼ਨ ਹੈ। ਇਸ ਭਰਤੀ ਵਿੱਚ ਕੁੱਲ 1746 ਅਸਾਮੀਆਂ ਹਨ, ਜਿਨ੍ਹਾਂ ਵਿੱਚ ਜ਼ਿਲ੍ਹਾ ਪੁਲਿਸ ਕੈਡਰ ਦੀਆਂ 970 ਕੁੱਲ ਪੋਸਟਾਂ ਹਨ, ਜਿਨ੍ਹਾਂ 'ਚ 317 ਪੋਸਟਾਂ ਕੁੜੀਆਂ ਲਈ ਰਾਖਵੀਆਂ ਹਨ ਅਤੇ ਆਰਮਡ ਪੁਲਿਸ ਕੈਡਰ ਦੀਆਂ 776 ਕੁੱਲ ਪੋਸਟਾਂ ਹਨ, ਜਿਨ੍ਹਾਂ 'ਚ 253 ਪੋਸਟਾਂ ਕੁੜੀਆਂ ਲਈ ਰਾਖਵੀਆਂ ਹਨ। ਪੰਜਾਬ ਪੁਲਿਸ ਕਾਂਸਟੇਬਲ 2024 ਦੀ ਭਰਤੀ ਦੇ ਫਾਰਮ 14 ਮਾਰਚ 2024 ਤੋਂ ਸ਼ੁਰੂ ਹੋ ਕੇ 4 ਅਪ੍ਰੈਲ 2024 ਤੱਕ ਭਰੇ ਜਾਣੇ ਹਨ। ਪੰਜਾਬ ਪੁਲਿਸ ਕਾਂਸਟੇਬਲ 2024 ਦੀ ਭਰਤੀ ਲਈ 1 ਜਨਵਰੀ 2024 ਤੱਕ ਘੱਟੋ ਘੱਟ ਉਮਰ 18 ਸਾਲ ਅਤੇ 1 ਜਨਵਰੀ 2024 ਤੱਕ ਵੱਧ ਤੋਂ ਵੱਧ ਉਮਰ 28 ਸਾਲ ਹੈ। ਬਾਕੀ SC, BC ਵਾਲੇ ਬੱਚਿਆਂ ਨੂੰ 5 ਸਾਲ ਦੀ ਛੋਟ ਦਿੱਤੀ ਗਈ ਹੈ। ਪੰਜਾਬ ਪੁਲਿਸ ਕਾਂਸਟੇਬਲ 2024 ਦੀ ਭਰਤੀ ਲਈ 12ਵੀਂ ਪਾਸ ਹੋਣਾ ਲਾਜ਼ਮੀ ਹੈ ਅਤੇ ਇਸ ਦੇ ਨਾਲ ਨਾਲ ਹੀ 1 ਜਨਵਰੀ 2024 ਤੱਕ ਪੰਜਾਬੀ ਦਾ ਪੇਪਰ ਪਾਸ ਹੋਣਾ ਵੀ ਲਾਜ਼ਮੀ ਹੈ। ਜੇਕਰ ਗੱਲ ਸਿਲੈਕਸ਼ਨ ਦੀ ਕਰੀਏ ਤਾਂ ਪਹਿਲਾਂ ਪੇਪਰ ਹੋਵੇਗਾ, ਪੇਪਰ ਵਿੱਚ ਕੋਈ ਵੀ ਨੈਗੇਟਿਵ ਮਾਰਕਿੰਗ ਨਹੀਂ ਹੋਵੇਗੀ। ਉਸ ਤੋਂ ਬਾਅਦ ਫਿਜ਼ੀਕਲ ਹੋਵੇਗਾ ਅਤੇ ਅਖੀਰ ਵਿੱਚ ਡਾਕੂਮੈਂਟ ਵੈਰੀਫਿਕੇਸ਼ਨ ਹੋਵੇਗੀ। ਪੰਜਾਬ ਪੁਲਿਸ ਕਾਂਸਟੇਬਲ 2024 ਦੀ ਭਰਤੀ ਲਈ ਜ਼ਰੂਰੀ ਡਾਕੂਮੈਂਟ ਹਨ: ਆਧਾਰ ਕਾਰਡ, 10ਵੀਂ ਦਾ ਸਰਟੀਫਿਕੇਟ, ਪਲੱਸ 2 ਦਾ ਸਰਟੀਫਿਕੇਟ, ਕਾਸਟ ਦਾ ਸਰਟੀਫਿਕੇਟ, ਪੰਜਾਬ ਨਿਵਾਸੀ ਦਾ certificate, photo, sign, active mobile number ਅਤੇ ਮੇਲ ਆਈਡੀ। ਜੇਕਰ ਗੱਲ ਫੀਸ ਦੀ ਕਰੀਏ ਤਾਂ ਇਸ ਫਾਰਮ ਲਈ ਜਨਰਲ ਲਈ ਫੀਸ ਹੈ 1150 ਰੁਪਏ, ਐਕਸ ਸਰਵਿਸਮੈਨ ਲਈ ਹੈ 500 ਰੁਪਏ, SC ਅਤੇ BC ਦੇ ਬੱਚਿਆਂ ਲਈ ਹੈ 650 ਰੁਪਏ ਅਤੇ EBS category ਵਾਲਿਆਂ ਲਈ ਹੈ 650 ਰੁਪਏ। ਇਸ ਤੋਂ ਇਲਾਵਾ ਜੇਕਰ ਕਿਸੇ ਨੇ ਕੁਝ ਹੋਰ ਵੀ ਪੁੱਛਣਾ ਹੋਵੇ ਤਾਂ ਉਹ ਕਮੈਂਟਾਂ ਵਿੱਚ ਪੁੱਛ ਸਕਦਾ ਹੈ। ਬਾਕੀ ਸਾਰਿਆਂ ਨੂੰ ਮੇਰੀ ਇਹੀ ਬੇਨਤੀ ਆ ਕਿ ਆਪਣਾ ਆਪਣਾ ਫਾਰਮ ਪਹਿਲੀਆਂ ਹੀ ਤਰੀਕਾਂ ਵਿੱਚ ਭਰ ਲੈਣ, ਕਿਉਂਕਿ ਬਾਅਦ ਵਿੱਚ ਸਾਈਟ ਜਿਹੜੀ ਆ ਉਹ ਬਹੁਤ ਬਿਜ਼ੀ ਹੋ ਜਾਂਦੀ ਹੈ ਅਤੇ ਫਾਰਮ ਭਰਨਾ ਬਹੁਤ ਔਖਾ ਹੋ ਜਾਂਦਾ ਹੈ ਅਤੇ ਫਿਰ ਜਲਦੀ ਜਲਦੀ ਦੇ ਚੱਕਰ 'ਚ ਫਾਰਮ 'ਚ ਬਹੁਤ ਹੀ ਗਲਤੀਆਂ ਹੋ ਜਾਂਦੀਆਂ ਹਨ ਅਤੇ ਬਾਅਦ 'ਚ ਸਾਨੂੰ ਪਛਤਾਉਣਾ ਹੀ ਪੈਂਦਾ ਹੈ। ਇਸ ਲਈ ਜਿੰਨੀ ਜਲਦੀ ਹੋ ਸਕੇ ਪਹਿਲੀਆਂ ਹੀ ਤਰੀਕਾਂ ਵਿੱਚ ਆਪਣਾ ਆਪਣੇ ਫਾਰਮ ਭਰ ਲੈਣ।
ਬਾਕੀ ਫਿਜ਼ੀਕਲ ਅਤੇ ਸਿਲੇਬਸ ਦੀ ਪੂਰੀ ਜਾਣਕਾਰੀ ਲਈ ਡਿਸਕ੍ਰਿਪਸ਼ਨ 'ਚ ਦਿੱਤੇ ਆਫੀਸ਼ੀਅਲ ਨੋਟੀਫਿਕੇਸ਼ਨ ਨੂੰ ਜ਼ਰੂਰ ਪੜ੍ਹੋ। ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰੋ, ਜੇਕਰ ਚੰਗੀ ਨਹੀਂ ਲੱਗੀ ਤਾਂ ਡਿਸਲਾਈਕ ਕਰੋ। ਇੱਦਾਂ ਦੀ ਹੋਰ ਜਾਣਕਾਰੀ ਲਈ ਆਮ ਗਿਆਨ ਚੈਨਲ ਨੂੰ ਸਬਸਕ੍ਰਾਈਬ ਕਰੋ। ਪੂਰੀ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ।